ਬੀਤੇ ਕਈ ਦਿਨਾਂ ਤੋਂ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ, ਤਾਂ ਇਸ ਦਾ ਮੁੱਖ ਕਾਰਨ ਹੈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ। ਜੀ ਹਾਂ, ਸੁਨੀਲ ਜਾਖੜ ਦੇ ਅਸਤੀਫੇ ਦੀਆਂ ਅਟਕਲਾਂ ਲਗਾਤਾਰ ਜਿਹੜੀਆਂ ਲੱਗੀਆਂ ਹੋਈਆਂ ਨੇ। ਕਈਆਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਤੇ ਕਈ ਕਹਿ ਰਹੇ ਨੇ, ਉੱਥੇ ਹੀ ਭਾਜਪਾ ਦੇ ਜਿਹੜੇ ਨੇਤਾ ਨੇ ਉਹੀ ਇਸ ਗੱਲ ਨੂੰ ਝੁਠਲਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਬੀਜੇਪੀ ਦੇ ਜਿਹੜੇ ਸੂਬਾ ਪ੍ਰਧਾਨ ਉਹ ਸੁਨੀਲ ਜਾਖੜ ਹੀ ਹੈਗੇ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਾਰੇ ਖੁਸ਼ ਹਾਂ, ਤਾਂ ਉਹਨਾਂ ਦੇ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ। ਤਾਂ ਦਿੱਲੀ ਦੇ ਵਿੱਚ ਸੁਨੀਲ ਜਾਖੜ ਮੌਜੂਦ ਨੇ, ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਪਾਰਟੀ ਦੇ ਪ੍ਰਧਾਨ ਨੇ J P Nadda, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਇਸ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਹੜੀਆਂ ਗੱਲਾਂ ਦੇ ਉੱਤੇ ਇਹਨਾਂ ਦੋਵਾਂ ਨੇਤਾਵਾਂ ਦੀ ਜਿਹੜੀ ਚਰਚਾ ਹੋਈ ਹੈ, ਉਸੇ ਤੇ ਹੀ ਜ਼ਿਆਦਾ ਜਾਣਕਾਰੀ ਲੈ ਲੈਂਦੇ ਆ। ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ DainikSavera ਦੇ ਪੋਲੀਟੀਕਲ ਐਡੀਟਰ ਨੀਲ ਪਲਿੰਦਰ ਜੀ। ਨੀਲ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਤਰਫ ਅਸਤੀਫੇ ਦੀਆਂ ਅਟਕਲਾਂ ਜਿਹੜੀਆਂ ਨੇ, ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਤਾਂ ਉੱਥੇ ਹੀ ਦੂਜੇ ਪਾਸੇ ਹੁਣ ਬੀਜੇਪੀ ਸੂਬਾ ਪ੍ਰਧਾਨ ਦੇ ਵੱਲੋਂ ਕੇਂਦਰੀ ਭਾਜਪਾ ਪ੍ਰਧਾਨ J P Nadda ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕੀ ਕੁਝ ਖਾਸ ਹੈ ਇਸ ਮੁਲਾਕਾਤ ਨੂੰ, ਕਿਵੇਂ ਮੰਨਦੇ ਹੋ?
ਜੀ ਬਿਲਕੁਲ, ਜਦੋਂ ਤੋਂ ਸੁਨੀਲ ਜਾਖੜ ਦੇ ਪੰਜਾਬ ਬੀਜੇਪੀ ਪ੍ਰਧਾਨ ਦੇ ਅਸਤੀਫੇ ਦੀ ਗੱਲ ਸਾਹਮਣੇ ਆਈ ਹੈ, ਉਦੋਂ ਤੋਂ ਹੀ ਜਾਖੜ ਨੇ ਚੁੱਪੀ ਧਾਰੀ ਹੋਈ ਹੈ। ਪਰ ਜਾਖੜ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਸ ਦੇ ਉੱਤੇ ਸਾਰੇ ਹੀ ਨਜ਼ਰ ਰੱਖ ਰਹੇ ਨੇ, ਨਾ ਸਿਰਫ ਸਿਆਸੀ ਪਾਰਟੀਆਂ, ਉਹਨਾਂ ਦੀ ਆਪਣੀ ਪਾਰਟੀ, ਵਿਰੋਧੀ ਪਾਰਟੀਆਂ, ਖਾਸ ਕਰ ਕਾਂਗਰਸ ਜਿਹੜੀ ਉਹਨਾਂ ਦੀ ਪੁਰਾਣੀ ਪਾਰਟੀ ਹੈ, ਤੇ ਪੂਰਾ ਮੀਡੀਆ ਜਗਤ।
ਹੂੰ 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 ਹੂੰ
ਇਸੇ ਦੌਰਾਨ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਨੀਲ ਜਾਖੜ ਦੀ ਸ਼ੁੱਕਰਵਾਰ ਸ਼ਾਮ ਨੂੰ ਹੀ, ਜਿਸ ਦਿਨ ਇਹ ਖਬਰ ਸਰਫੇਸ ਹੁੰਦੀ ਹੈ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਉਸੇ ਦਿਨ ਸ਼ਾਮ ਨੂੰ ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ J P Nadda ਨਾਲ ਮੁਲਾਕਾਤ ਹੋਈ ਹੈ ਦਿੱਲੀ 'ਚ। ਇਹ ਵੀ ਪਤਾ ਲੱਗ ਰਿਹਾ ਹੈ ਕਿ ਉਸ ਮੀਟਿੰਗ ਦੇ ਵਿੱਚ ਜਾਖੜ ਨੇ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਸ ਤਰ੍ਹਾਂ ਦਾ ਨਾਨ ਕੋਆਪਰੇਸ਼ਨ ਉਹਨਾਂ ਨੂੰ ਪੰਜਾਬ ਬੀਜੇਪੀ 'ਚ ਮਿਲ ਰਹੀ ਹੈ, ਤਾਂ ਉਹ ਪ੍ਰਧਾਨ ਵਜੋਂ ਕੰਟੀਨਿਊ ਨਹੀਂ ਰਹਿ ਸਕਦੇ।
ਹੂੰ ਹੂੰ ਹੂੰ
ਸੋ ਇਸ ਦੇ ਉੱਤੇ ਉਹਨਾਂ ਨੇ ਵਾਰ-ਵਾਰ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਨੂੰ ਫਾਰਗ ਕੀਤਾ ਜਾਏ, ਉਹਨਾਂ ਦਾ ਜਿਹੜਾ ਬਣੇ ਰਹਿਣਾ ਪੰਜਾਬ ਬੀਜੇਪੀ ਪ੍ਰਧਾਨ ਅਜਿਹੇ ਹਾਲਾਤ ਵਿੱਚ ਮੁਸ਼ਕਲ ਹੈ, ਕਿਉਂਕਿ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਜਾਖੜ ਜਿਹੜੇ ਨੇ ਪਾਰਟੀ ਦੀਆਂ, ਪੰਜਾਬ ਬੀਜੇਪੀ ਦੀਆਂ ਗਤੀਵਿਧੀਆਂ ਤੋਂ ਲਗਾਤਾਰ ਦੂਰੀ ਬਣਾ ਕੇ ਚੱਲ ਰਹੇ ਸਨ।
ਹੂੰ ਹੂੰ
ਖਾਸ ਕਰ ਜਿਹੜੀ ਉਹ ਮੈਂਬਰਸ਼ਿਪ ਡਰਾਈਵ ਦੀ ਮੀਟਿੰਗ ਸੀ, ਜਿਸ ਤੋਂ ਬਾਅਦ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਹੁਣ ਤਾਂ ਦਾਲ 'ਚ ਕੁਝ ਕਾਲਾ ਹੈ ਹੀ ਹੈ ਕਿ ਜਾਖੜ ਉੱਥੇ ਨਹੀਂ ਆਏ।
ਹੂੰ ਹੂੰ
ਉੱਥੇ ਜਿਹੜੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਰੇਖਾ ਵਰਮਾ, ਉਹ ਹੈੱਡ ਕਰ ਰਹੇ ਸੀ ਮੀਟਿੰਗ ਨੂੰ। ਕਰੀਬ ਅੱਧਾ ਪੌਣਾ ਘੰਟਾ ਜਾਖੜ ਦੀ ਵੇਟ ਕੀਤੀ ਗਈ।
ਹੂੰ ਹੂੰ
ਵਿਜੇ ਰਾਠੌਰ ਜਿਹੜੇ ਨੇ ਜਨਰਲ ਸੈਕਟਰੀ ਨੇ, ਉਹਨਾਂ ਨੇ ਜਿਹੜਾ ਹੈ ਆਖਰਕਾਰ ਜਾਖੜ ਨੂੰ ਫੋਨ ਕੀਤਾ ਤਾਂ ਉਸ ਦੇ ਉੱਤੇ ਜਾਖੜ ਨੇ ਕੋਈ ਸਹੀ ਤਰੀਕੇ ਨਾਲ ਉਹਨਾਂ ਨੂੰ ਹੁੰਗਾਰਾ ਨਹੀਂ ਭਰਿਆ।
ਹੂੰ ਹੂੰ
ਤੇ ਇਹ ਵੀ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਸੁਨੀਲ ਜਾਖੜ ਨਾਲ ਗੱਲ ਕਰੋ, ਪਾਰਟੀ ਪ੍ਰਧਾਨ ਸਮਝ ਕੇ ਮੇਰੇ ਨਾਲ ਗੱਲ ਨਾ ਕਰੋ। ਇਹ ਅਪੁਸ਼ਟ ਖਬਰਾਂ ਨੇ, ਪਰ ਉੜਦੀ ਉੜਦੀ ਖਬਰ ਆਈ ਹੈ।
ਹੂੰ ਹੂੰ
ਤਾਂ ਉਸ ਤੋਂ ਸਪਸ਼ਟ ਹੋ ਗਿਆ ਸੀ ਕਿ ਜਾਖੜ ਜਿਹੜੇ ਨੇ ਹੁਣ punjab ਬੀਜੇਪੀ ਦੇ ਪ੍ਰਧਾਨ ਵਜੋਂ ਆਪਣੇ ਆਪ ਨੂੰ ਕੰਟੀਨਿਊ ਨਹੀਂ ਰੱਖਣਾ ਚਾਹੁੰਦੇ, ਜਿਹਦੇ ਵੱਡੇ ਕਾਰਨ ਸਨ।
ਨੀਲ, ਕੀ ਰੀਜ਼ਨ ਹੈ ਨਾਰਾਜ਼ਗੀ ਦਾ? ਕਿਉਂ ਆਪਣੇ ਆਪ ਨੂੰ ਇਦਾਂ ਅਸਤੀਫਾ ਦੇਣ ਦੀ ਜਿਹੜੀ ਗੱਲ ਕਰ ਰਹੇ ਨੇ ਅਹੁਦੇ ਤੋਂ?
ਦੇਖੋ, ਜਦੋਂ ਤੋਂ ਜਾਖੜ ਕਾਂਗਰਸ ਛੱਡ ਕੇ ਆਏ ਸਨ ਬੀਜੇਪੀ ਦੇ ਵਿੱਚ, ਤਾਂ ਉਦੋਂ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਸੀ ਆਉਂਦਿਆਂ ਹੀ, ਤੇ ਉਸ ਤੋਂ ਬਾਅਦ ਹੀ ਪੰਜਾਬ ਬੀਜੇਪੀ ਦਾ ਜਿਹੜਾ ਪੁਰਾਣਾ ਕਾਡਰ ਹੈ, ਪੁਰਾਣੇ ਨੇਤਾ ਨੇ ਪੰਜਾਬ ਬੀਜੇਪੀ ਦੇ, ਉਹ ਉਹਨਾਂ ਨੂੰ ਆਪਣਾ ਪ੍ਰਧਾਨ ਮੂੰਹੋਂ ਤੋਂ ਤਾਂ ਮੰਨੀ ਜਾਂਦੇ ਸੀ, ਪਰ ਉਹ ਦਿਲੋਂ ਨਹੀਂ ਮੰਨ ਰਹੇ ਸੀ।
ਜੀ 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 ਹੂੰ ਹੂੰ
ਇਹ ਅਸੀਂ ਮਹਿਸੂਸ ਕੀਤਾ ਹੈ, ਖਾਸ ਕਰ ਪੰਜਾਬ ਬੀਜੇਪੀ ਹੈੱਡਕੁਆਟਰ ਦੇ ਵਿੱਚ।
ਹੂੰ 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 ਹੂੰ
ਜਾਖੜ ਨੂੰ ਕਾਂਗਰਸੀ ਹੀ ਮੰਨਿਆ ਜਾਂਦਾ ਰਿਹਾ ਸ਼ੁਰੂ ਤੋਂ ਉਹਨਾਂ ਵੱਲੋਂ, ਕਿਉਂਕਿ ਜਾਖੜ ਦੇ ਪਿਤਾ ਜਿਹੜੇ ਨੇ ਬਲਰਾਮ ਜਾਖੜ ਨੇ, ਉਹ ਦਿੱਗਜ ਕਾਂਗਰਸੀ ਨੇਤਾ ਸਨ।
ਹੂੰ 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 ਜੀ ਜੀ ਜੀ
ਜਾਖੜ ਤਿੰਨ ਵਾਰ ਦੇ ਐਮਐਲਏ ਨੇ, ਇੱਕ ਵਾਰ ਦੇ ਮੈਂਬਰ ਪਾਰਲੀਮੈਂਟ ਨੇ, ਲਗਾਤਾਰ ਐਮਐਲਏ ਜਿਹੜੇ ਨੇ, ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ।
ਬਣੇ ਰਹੇ ਜੀ।
ਸੋ ਉਹਨਾਂ ਦੇ ਉੱਤੇ ਕਾਂਗਰਸ ਦਾ ਜਿਹੜਾ ਠੱਪਾ ਸੀ, ਉਹ ਪੰਜਾਬ ਪੰਜਾਬ ਬੀਜੇਪੀ ਦੀ ਜੋ ਪੁਰਾਣੀ ਲੀਡਰਸ਼ਿਪ ਹੈ ਉਸ ਨੂੰ ਰਾਸ ਨਹੀਂ ਆ ਰਿਹਾ ਸੀ। ਦੂਜਾ, ਜਾਖੜ ਆਪਣੇ ਨਾਲ ਇੱਕ ਵੱਡਾ ਗੁੱਟ ਕਾਂਗਰਸ ਚੋਂ ਲੈ ਕੇ ਗਏ ਸਨ, ਤੇ ਉਹ ਗੁੱਟ ਜਿਹੜਾ ਹੈ ਉਸਨੇ ਇੱਕ ਤਰ੍ਹਾਂ ਨਾਲ ਕਾਂਗਰਸ ਨੂੰ, ਪੰਜਾਬ ਬੀਜੇਪੀ ਨੂੰ ਕੈਪਚਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਖਾਸ ਕਰ ਟਿਕਟਾਂ ਦੀ ਵੰਡ ਨੂੰ ਲੈ ਕੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ।
ਹੂੰ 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 ਹੂੰ
ਤਾਂ ਉਸ ਤੋਂ ਉਹ ਜਿਹੜੀਆਂ ਦੂਰੀਆਂ ਇੰਨੀਆਂ ਵਧੀਆਂ ਹੋਈਆਂ ਸਨ ਕਿ ਸ਼ੁਰੂ ਤੋਂ ਹੀ ਜਾਖੜ ਆਪਣੇ ਤੌਰ ਦੇ ਉੱਤੇ ਚੱਲਦੇ ਨਜ਼ਰ ਆ ਰਹੇ ਸੀ, ਆਪਣੇ ਤਰੀਕੇ ਨਾਲ ਚੱਲਦੇ ਨਜ਼ਰ ਆ ਰਹੇ ਸੀ, ਤੇ ਜਿਹੜਾ ਪੁਰਾਣਾ ਬੀਜੇਪੀ ਦਾ ਕਾਡਰ ਹੈ ਉਹ ਇੱਕ ਤਰ੍ਹਾਂ ਨਾਲ ਨਾਲ ਤਾਂ ਚੱਲ ਰਿਹਾ ਸੀ, ਪਰ ਉਹ ਨਾਲ ਹੀ ਥੋੜੀ ਜਿਹੀ ਵਿੱਥ ਰੱਖ ਕੇ ਤਮਾਸ਼ਾ ਵੀ ਦੇਖ ਰਿਹਾ ਸੀ ਕਿ ਲੋਕ ਸਭਾ ਦੀਆਂ ਚੋਣਾਂ ਹੋ ਲੈਣ ਦਿਓ, ਦੇਖਦੇ ਹਾਂ ਅੱਗੇ ਬੀਜੇਪੀ ਦੋ ਜਾਂ ਤਿੰਨ ਸੀਟਾਂ ਜਿੱਤਦੀ ਆਈ ਹੈ ਪੰਜਾਬ 'ਚ, ਤਾਂ ਹੁਣ ਦੇਖਦੇ ਹਾਂ ਜਾਖੜ ਦੀ ਅਗਵਾਈ 'ਚ ਕੀ ਰਿਜ਼ਲਟ ਆਉਂਦੇ ਨੇ।
ਹੂੰ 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 ਜੀ ਨੀਲ, ਜੇਪੀ ਜੀ ਨੀਲ J P Nadda ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਹੋਵੇਗੀ ਸੁਨੀਲ ਜਾਖੜ ਨੂੰ, ਕਿਉਂਕਿ ਸਿਆਸਤ ਦਾ ਜਿਹੜਾ ਬਹੁਤ ਵੱਡੇ ਨੇਤਾ ਕਹਿਲਾਏ ਜਾਂਦੇ ਨੇ ਸੁਨੀਲ ਜਾਖੜ, ਤਾਂ ਕਿਤੇ ਨਾ ਕਿਤੇ ਮਨਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਅੰਦਰ ਖਾਤੇ ਚੱਲਦੀ ਹੋਵੇਗੀ।
ਜਾਖੜ ਨੇ ਜੀ ਜੀ ਦੇਖੋ, ਬੀਜੇਪੀ ਜਿਹੜੀ ਹੈ ਬੜੀ ਕੂਟਨੀਤੀ ਨਾਲ ਚੱਲ ਰਹੀ ਹੈ ਇਸ ਵੇਲੇ।
ਹੂੰ ਹੂੰ
ਉਹਨਾਂ ਦੇ ਸਾਹਮਣੇ ਪੰਜਾਬ ਦੀਆਂ ਪੰਚਾਇਤ ਚੋਣਾਂ ਨੇ, ਹਰਿਆਣਾ ਦੀਆਂ ਜਿਹੜੀਆਂ ਨੇ ਉਹ ਵਿਧਾਨ ਸਭਾ ਚੋਣਾਂ ਨੇ, ਜੰਮੂ ਕਸ਼ਮੀਰ ਦੀਆਂ ਚੋਣਾਂ ਨੇ।
ਜੀ ਜੀ ਹੂੰ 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 ਹੂੰ
ਬੀਜੇਪੀ ਅਜਿਹੇ ਸਮੇਂ 'ਚ ਪੰਜਾਬ ਵਰਗੇ ਸੂਬੇ 'ਚ ਇਸ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੇਗੀ, ਖਾਸ ਕਰ ਜਾਖੜ ਵਰਗਾ ਚਿਹਰਾ ਜਿਹੜਾ ਇੱਕ ਹਿੰਦੂ ਚਿਹਰਾ ਵੀ ਸੀ ਤੇ ਨਾਲ ਨਾਲ ਉਹ ਉਹ ਸਰਵ ਪ੍ਰਵਾਨਿਤ ਵੀ ਹੈ ਜਾਖੜ।
ਹੂੰ ਹੂੰ ਜੀ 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 ਜੀ
ਜਾਖੜ ਨੂੰ ਕਦੇ ਕਿਸੇ ਨੇ ਕੋਈ ਕੱਟੜ ਹਿੰਦੂ ਨੇਤਾ ਦੇ ਤੌਰ ਦੇ ਉੱਤੇ ਨਹੀਂ ਲਿਆ, ਉਹਨਾਂ ਨੂੰ ਇੱਕ ਡਿਪਲੋਮੈਟ ਦੇ ਤੌਰ ਦੇ ਉੱਤੇ ਲਿਆ, ਇੱਕ ਸੀਜ਼ਨਡ ਪੋਲੀਟੀਸ਼ੀਅਨ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਰਹੇ ਨੇ ਜਾਖੜ।
ਨਹੀਂ ਦੇਖਿਆ ਜੀ। ਹੂੰ ਹੂੰ
ਖਾਸ ਕਰ ਜਦੋਂ ਬਰਗਾੜੀ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਦਿਨਾਂ ਦੌਰਾਨ ਜਾਖੜ ਦੀ ਭੂਮਿਕਾ ਜਾਂ ਜਾਖੜ ਦੀ ਟਿੱਪਣੀਆਂ, ਜਾਖੜ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਮੁੱਦਿਆਂ ਦੇ ਉੱਤੇ ਉਹਨਾਂ ਨੇ ਪ੍ਰੂਵ ਕੀਤਾ ਕਿ ਉਹ ਇੱਕ ਸਰਵ ਪ੍ਰਵਾਨਿਤ ਨੇਤਾ ਨੇ।
ਹੂੰ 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 ਹੂੰ
ਤਾਂ ਅਜਿਹੇ 'ਚ ਉਹ ਜਾਖੜ ਵਰਗੇ ਨੇਤਾ ਨੂੰ ਨਹੀਂ ਖੋਣਾ ਚਾਹਣਗੇ, ਖਾਸ ਕਰ ਜੋ ਜਦੋਂ ਅਮਰਿੰਦਰ ਸਿੰਘ ਦੀ ਛੁੱਟੀ ਹੋਈ ਸੀ ਪੰਜਾਬ ਕਾਂਗਰਸ ਤੋਂ, ਤਾਂ ਜਦੋਂ ਕਾਂਗਰਸ ਨੇ ਉਦੋਂ ਵੀ ਜਦੋਂ ਇਹ ਰਿਵਿਊ ਕੀਤਾ ਸੀ ਕਿ ਕੌਣ ਜਿਹੜਾ ਅਗਲਾ ਮੁੱਖ ਮੰਤਰੀ ਹੋ ਸਕਦਾ, ਤਾਂ ਜਾਖੜ ਦਾ ਨਾਮ ਲਗਭਗ ਸਭ ਤੋਂ ਉੱਤੇ ਸੀ।
ਹੂੰ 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 ਜਾਖੜ ਦਾ ਨਾਮ, ਜੀ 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 ਜੀ
ਉਹ ਕੋਈ ਹੋਰ ਕਾਰਨ ਹੋਣਗੇ ਕਿ ਚਰਨਜੀਤ ਚੰਨੀ ਦੇ ਦਾ ਦਾਅ ਲੱਗ ਗਿਆ।
ਜੀ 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 ਜੀ
ਸੋ ਅਜਿਹੇ ਨੇਤਾ ਨੂੰ ਅਜਿਹੇ ਸੰਵੇਦਨਸ਼ੀਲ ਸਮੇਂ ਸਮੇਂ 'ਚ ਬੀਜੇਪੀ ਕਦੇ ਵੀ ਖੋਣਾ ਨਹੀਂ ਚਾਹੇਗੀ ਤੇ ਕਦੇ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਦਿਨਾਂ ਦੌਰਾਨ ਘਟਨਾ ਨਹੀਂ ਵਾਪਰਨ ਦੇਣਾ ਦੇਣਾ ਚਾਹੇਗੀ। ਤੇ ਦੂਜੀ ਸਭ ਤੋਂ ਵੱਡੀ ਗੱਲ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਪਤਾ ਲੱਗਿਆ ਸੀ ਕਿ ਪਰਸੋਂ ਹੀ ਦਿੱਲੀ ਬੁਲਾ ਲਿਆ ਗਿਆ ਸੀ। ਗੈਰ ਰਸਮੀ ਮੀਟਿੰਗ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਪਤਾ ਲੱਗਿਆ ਕਿ ਜਾਖੜ ਦੀ ਤੇ ਕੁਝ ਚੋਟੀ ਦੇ ਬੀਜੇਪੀ ਨੇਤਾਵਾਂ ਦੀ ਹੋਈ ਹੈ। ਸੁਭਾਵਿਕ ਹੈ ਕਿ J P Nadda ਨਾਲ ਹੀ ਸ਼ਾਇਦ ਮੁਲਾਕਾਤ ਹੋਈ ਹੋਏਗੀ, ਕੋਈ ਵਿੱਚ ਵਿਚਾਲੇ ਦਾ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੋਵੇਗੀ।
ਹੂੰ ਹੂੰ ਜੀ। ਤਮਾਮ ਜਾਣ ਜੀ
ਬੀਜੇਪੀ ਆਪਣੇ ਪੱਤੇ ਬੀਜੇਪੀ ਆਪਣੇ ਪੱਤੇ ਖੋਲੇਗੀ ਹਰਿਆਣਾ ਇਲੈਕਸ਼ਨ ਤੇ ਪੰਜਾਬ ਜਿਹੜੀ ਪੰਚਾਇਤ ਇਲੈਕਸ਼ਨ ਹੈ ਉਹਦੀਆਂ ਚੋਣਾਂ ਤੋਂ ਬਾਅਦ।
ਪੰਚਾਇਤੀ ਇਲੈਕਸ਼ਨ, ਜੀ ਜੀ ਜੀ
ਪਰ ਅੱਜ ਜੋ ਮੀਟਿੰਗ ਹੋਣ ਜਾ ਰਹੀ ਹੈ, ਵਿਜੇ ਰੂਪਾਨੀ ਜਿਹੜੇ ਪੰਜਾਬ ਬੀਜੇਪੀ ਦੇ ਇੰਚਾਰਜ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਬੀਜੇਪੀ ਹੈੱਡਕੁਆਰਟਰ ਚੰਡੀਗੜ੍ਹ ਵਿਖੇ, ਉੱਥੇ ਜਾਖੜ ਨਹੀਂ ਆ ਰਹੇ।
ਹੂੰ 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 ਹੂੰ
ਕਿਉਂ? ਕਿਉਂਕਿ ਜਾਖੜ ਦੇ ਇੱਕ ਨਿੱਜੀ ਸਟਾਫ ਨੇ ਜਿਹੜਾ ਹੈਗਾ ਕਨਫਰਮ ਕੀਤਾ ਹੈ ਕਿ ਜਾਖੜ ਅਗਲੇ ਦੋ ਦਿਨ ਦਿੱਲੀ 'ਚ ਨੇ।
ਹੂੰ ਹੂੰ ਹੂੰ
ਮਤਲਬ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਉਹ ਮੀਟਿੰਗ 'ਚ ਨਹੀਂ ਜਾ ਰਹੇ ਚੰਡੀਗੜ੍ਹ, ਪਰ ਉਹ ਦੋ ਦਿਨ ਦਿੱਲੀ 'ਚ ਨੇ, ਮੀਟਿੰਗ ਚੰਡੀਗੜ੍ਹ 'ਚ ਹੋ ਰਹੀ ਹੈ।
ਜੀ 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 ਜੀ
ਤਾਂ ਸੋ ਸੁਭਾਵਿਕ ਹੈ ਕਿ ਜਾਖੜ ਸ਼ਾਇਦ ਹੁਣ ਨਹੀਂ ਪਰਤਣਗੇ, ਜੋ ਜਾਖੜ ਦਾ ਰੌਂ ਲੱਗ ਰਿਹਾ ਹੈ।
ਨਹੀਂ ਪਰਤਣਗੇ। ਜੀ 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 ਜੀ
ਬੀਜੇਪੀ ਹੋਲਡ ਕਰੇਗੀ ਇਸ ਮਾਮਲੇ ਨੂੰ ਪੰਚਾਇਤ ਇਲੈਕਸ਼ਨ ਤੇ ਹਰਿਆਣਾ ਦੀਆਂ ਚੋਣਾਂ ਹੋ ਜਾਣ ਤੱਕ।
ਜੀ।
ਸੋ ਇਹ ਕੁੱਲ ਮਿਲਾ ਕੇ ਇਸ ਵਕਤ ਸੁਨੀਲ ਕੁਮਾਰ ਜਾਖੜ ਦੇ ਅਸਤੀਫਾ ਕੀ ਹੈ, ਪਾਰਟੀ ਕੀ ਕਰ ਰਹੀ ਹੈ, ਇਸ ਦੇ ਉੱਤੇ ਨਹੀਂ, ਤਾਜ਼ਾ ਸਥਿਤੀ ਇਹ ਹੈ ਇਸ ਵਕਤ।
ਸਸਪੈਂਸ ਬਰਕਰਾਰ। ਜੀ ਜੀ ਜੀ
ਸਸਪੈਂਸ ਤਾਂ ਦੇਖੋ ਉਸ ਦਿਨ ਤੋਂ ਹੀ ਬਰਕਰਾਰ ਹੈ ਜਿਸ ਦਿਨ ਤੋਂ ਜਾਖੜ ਨੇ ਦੂਰੀਆਂ ਬਣਾ ਲਈਆਂ ਸੀ ਪਾਰਟੀ ਦੀਆਂ ਗਤੀਵਿਧੀਆਂ ਤੋਂ।
ਜੀ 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 ਜੀ
ਚਰਚਾ ਤਾਂ ਉਦੋਂ ਵੀ ਛਿੜ ਗਈ ਸੀ ਕਿ ਸੁਨੀਲ ਕੁਮਾਰ ਜਾਖੜ ਕਿੱਥੇ ਨੇ, ਪਾਰਟੀ ਪ੍ਰਧਾਨ ਹੈ ਨਹੀਂ, ਮੀਟਿੰਗਾਂ ਹੋ ਰਹੀਆਂ ਨੇ, ਦਿੱਲੀ ਤੋਂ ਬੰਦੇ ਆ ਕੇ ਮੀਟਿੰਗਾਂ ਲੈ ਰਹੇ ਨੇ, ਬਾਹਰੋਂ ਬੰਦੇ ਆ ਕੇ ਮੀਟਿੰਗਾਂ ਲੈ ਰਹੇ ਨੇ, ਪਰ ਪੰਜਾਬ ਬੀਜੇਪੀ ਪ੍ਰਧਾਨ ਜਿਹੜੇ ਨੇ ਉਹ ਨਦਾਰਦ ਨੇ ਉਹਨਾਂ ਚੋਂ।
ਜੀ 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 ਜੀ
ਹੁਣ ਖਾਸ ਕਰ ਪੰਚਾਇਤ ਚੋਣਾਂ ਹੋ ਰਹੀਆਂ ਨੇ, ਪੰਚਾਇਤ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀ ਸੁਨੀਲ ਕੁਮਾਰ ਜਾਖੜ ਦੀ, ਪਰ ਸੁਨੀਲ ਕੁਮਾਰ ਜਾਖੜ ਕਿਤੇ ਵੀ ਨਜ਼ਰ ਨਹੀਂ ਆ ਰਹੇ।
ਜੀ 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 ਹੂੰ ਹੂੰ
ਤੁਸੀਂ ਦੇਖੋ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੇ ਪਾਰਟੀ ਦੇ ਕਾਡਰ ਨਾਲ, ਵਰਕਰਾਂ ਨਾਲ ਖੜੇ ਨਜ਼ਰ ਆ ਰਹੇ ਨੇ, ਜੇ ਕਿ ਉਹਨਾਂ ਦੇ ਹਮਰੁਤਬਾ ਨੇ ਪੰਜਾਬ ਕਾਂਗਰਸ ਪ੍ਰਧਾਨ ਨੇ, ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਖੜੀ ਨਜ਼ਰ ਆ ਰਹੀ ਹੈ।
ਹੂੰ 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 ਹੂੰ
ਇਸੇ ਤਰ੍ਹਾਂ ਆਪਣਾ ਪ੍ਰਤਾਪ ਸਿੰਘ ਬਾਜਵਾ ਨੇਤਾ ਵਿਰੋਧੀ ਧਿਰ ਜਿਹੜੇ ਨੇ ਉਹ ਚੋਣ ਕਮਿਸ਼ਨ ਕੋਲ ਵੀ ਜਾ ਰਹੇ ਨੇ, ਤੇ ਜਿਹੜੇ ਪੰਚਾਂ ਸਰਪੰਚਾਂ ਨੂੰ ਕਾਗਜ਼ ਭਰਨ 'ਚ ਦਿੱਕਤਾਂ ਆ ਰਹੀਆਂ ਨੇ ਉੱਥੇ ਵੀ ਪਹੁੰਚ ਰਹੇ ਨੇ ਉਹ।
ਜੀ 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 ਜੀ
ਨਾਲ ਨਾਲ ਹਰਿਆਣਾ ਦੀ ਇਲੈਕਸ਼ਨ 'ਚ ਵੀ ਉਹ ਜਿਹੜੇ ਨੇ ਪਾਰਟਿਸਿਪੇਟ ਕਰ ਰਹੇ ਨੇ, ਆਪਣੀ ਡਿਊਟੀ ਜਿੱਥੇ ਲੱਗੀ ਹੈ ਉੱਥੇ ਜਾ ਰਹੇ ਨੇ।
ਨਜ਼ਰ ਆ ਰਹੇ। ਜੀ ਜੀ
ਸੁਨੀਲ ਕੁਮਾਰ ਜਾਖੜ ਨਾ ਹਰਿਆਣਾ 'ਚ ਨਜ਼ਰ ਆ ਰਹੇ ਨੇ। ਖਾਸ ਕਰ ਸੁਨੀਲ ਕੁਮਾਰ ਜਾਖੜ ਜਦੋਂ ਉਹ ਵਿਅਕਤੀ ਹੋਣ ਜਿਹੜੇ ਨੂੰ ਅੱਧਾ ਕੁ ਹਰਿਆਣਾ ਦਾ ਵੀ ਸਮਝਿਆ ਜਾਂਦਾ, ਕਿਉਂਕਿ ਉਹਨਾਂ ਦਾ ਪਿੰਡ ਜਿਹੜਾ ਉਹਨਾਂ ਦਾ ਜੱਦੀ ਇਲਾਕਾ ਜਿਹੜਾ ਹੈਗਾ ਉਹ ਹਰਿਆਣਾ ਦੇ ਬਾਰਡਰ ਤੇ ਆ, ਅਬੋਹਰ ਫਾਜ਼ਿਲਕਾ।
ਜੀ। ਨੀਲ ਬਹੁਤ ਐਕਟਿਵ ਰਹਿੰਦੇ ਨੇ, ਜਦੋਂ ਬਾਈ ਇਲੈਕਸ਼ਨ ਹੋਈ ਜਲੰਧਰ ਦੇ ਵਿੱਚ ਵੀ ਤਾਂ ਅਕਸਰ ਆਉਂਦੇ ਸੀ ਇੱਥੇ, ਕੰਪੇਨਿੰਗ ਕਰਦੇ ਸੀ, ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕਰਦੇ ਸੀ। ਪਰ ਹੁਣ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਗੈਰ ਜਿਹੜਾ ਹੈ ਉਹਨਾਂ ਦੀ ਮੌਜੂਦਗੀ ਜ਼ਰੂਰ ਜਿਹੜੀ ਹੈ ਖਟਕਦੀ ਹੋਵੇਗੀ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਜਾਂ ਜਿਹੜੇ ਪਾਰਟੀ ਸਪੋਰਟਰ ਨੇ।
ਹਾਂ, ਗੈਰ ਮੌਜੂਦਗੀ ਵੀ ਰੜਕ, ਉਹ ਤਾਂ ਰੜਕ ਰਹੀ ਹੈ, ਤਾਂ ਹੀ ਇਹ ਖਬਰਾਂ ਆਈਆਂ ਜਦੋਂ ਰੜਕਣ ਲੱਗੀ।
ਜੀ ਜੀ ਜੀ
ਜਾਖੜ ਵੈਸੇ ਕਾਫੀ ਸਮੇਂ ਤੋਂ ਦੂਰੀਆਂ ਬਣਾ ਕੇ ਚੱਲ ਰਹੇ ਨੇ, ਅਸੀਂ ਨਿੱਜੀ ਤੌਰ ਤੇ ਮਹਿਸੂਸ ਕੀਤਾ ਹੈ ਪਾਰਟੀ ਦੀਆਂ ਗਤੀਵਿਧੀਆਂ ਤੋਂ, ਪਰ ਹੁਣ ਜਦੋਂ ਪੰਚਾਇਤ ਇਲੈਕਸ਼ਨਾਂ ਦਾ ਸਮਾਂ ਆ ਗਿਆ, ਹਰਿਆਣਾ ਇਲੈਕਸ਼ਨਾਂ ਦਾ ਸਮਾਂ ਆ ਗਿਆ, ਜੰਮੂ ਕਸ਼ਮੀਰ ਦੀਆਂ ਚੋਣਾਂ ਦਾ ਸਮਾਂ ਆ ਗਿਆ, ਉਦੋਂ ਫਿਰ ਇਹ ਗੱਲ ਜ਼ਿਆਦਾ ਉੱਭਰ ਕੇ ਸਾਹਮਣੇ ਆਈ ਕਿ ਹੁਣ ਤਾਂ ਫਾਈਨਲ ਮੈਚ ਹੋਣ ਲੱਗੇ ਨੇ, ਹੁਣ ਜਿਹੜਾ ਹੈਗਾ ਕੈਪਟਨ ਹੀ ਬਾਹਰ ਹੈ ਟੀਮ ਦਾ, ਤਾਂ ਉਦੋਂ ਜਾ ਕੇ ਤਾਂ ਹੀ ਖਬਰਾਂ ਜਿਹੜੀਆਂ ਖਬਰਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਈਆਂ ਨੇ।
ਜੀ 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 ਜੀ
ਹਾਲਾਂਕਿ ਜਾਖੜ ਨੇ ਅਸਤੀਫੇ ਦੀ ਪੇਸ਼ਕਸ਼ ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਆਉਂਦੇ ਸਾਰ ਹੀ ਕਰ ਦਿੱਤੀ ਸੀ ਕਿ ਪਾਰਟੀ ਹਾਰ ਗਈ ਹੈ ਪੰਜਾਬ 'ਚ।
ਹੂੰ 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 ਹੂੰ
ਉਦੋਂ ਇਹ ਗੱਲ ਬਣ ਗਈ ਸੀ ਕਿ ਨੌ ਫੀਸਦੀ ਤੋਂ ਅਠਾਰਾਂ ਫੀਸਦੀ ਜਿਹੜਾ ਹੋ ਗਿਆ ਵੋਟ ਸ਼ੇਅਰ ਪੰਜਾਬ 'ਚ ਬੀਜੇਪੀ ਦਾ, ਉਹ ਜਾਖੜ ਦੇ ਖਾਤੇ ਹੀ ਪਾਇਆ ਗਿਆ।
ਹੂੰ ਹੂੰ
ਹਾਲਾਂਕਿ ਅਕਾਲੀ ਦਲ ਜਿਹੜਾ ਹੈਗਾ ਕਮਜ਼ੋਰ ਹੈ, ਅੱਗੇ ਅਕਾਲੀ ਦਲ ਨਾਲ ਹੁੰਦੀ ਸੀ ਬੀਜੇਪੀ, ਇਸ ਵਾਰ ਬੀਜੇਪੀ ਸਾਰੀਆਂ ਦੀ ਸਾਰੀਆਂ ਸੀਟਾਂ ਤੇ ਖੁਦ ਲੜੀ ਹੈ, ਉਦੋਂ ਸਿਰਫ ਤਿੰਨ ਸੀਟਾਂ ਦੇ ਉੱਤੇ ਲੜਦੀ ਹੁੰਦੀ ਸੀ।
ਹੂੰ ਹੂੰ ਹੂੰ
ਉਹ ਪਹਿਲੂ ਆਪਣੇ ਆਪ 'ਚ ਮਜ਼ਬੂਤ ਨੇ, ਪਰ ਇਸ ਨੂੰ ਜਾਖੜ ਦੇ ਖਾਤੇ ਹੀ ਪਾਇਆ ਗਿਆ ਕਿ ਜਾਖੜ ਕਰਕੇ ਸ਼ਾਇਦ ਉਹਦੀ ਅਗਵਾਈ 'ਚ ਚੋਣ ਲੜੀ ਹੈ, ਤਾਂ ਇਹ ਵੀ ਚਲੋ ਜੀ ਉਹਨਾਂ ਦੇ ਬੋਝੇ ਪਾ ਦਿਓ ਕਿ ਉਹਨਾਂ ਦੇ ਕਰਕੇ ਵੋਟ ਸ਼ੇਅਰ ਵਧਿਆ ਹੈ।
ਜੀ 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 ਜੀ
ਤੇ ਦੂਜਾ ਜਿਹੜਾ ਸਭ ਤੋਂ ਵੱਡਾ ਪਹਿਲੂ ਇਸ ਵਕਤ ਇਹ ਹੈ ਕਿ ਬੀਜੇਪੀ ਨੇ ਅੰਦਰ ਖਾਤੇ ਅਗਲਾ ਪ੍ਰਧਾਨ ਲੱਭਣ ਦੀਆਂ ਵੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ। ਵਿਜੇ ਰੂਪਾਨੀ ਦੇ ਇੱਥੇ ਗੇੜੇ ਲੱਗ ਰਹੇ ਨੇ, ਰੇਖਾ ਵਰਮਾ ਦੇ ਇੱਥੇ ਗੇੜੇ ਲੱਗ ਰਹੇ ਨੇ, ਬੀਜੇਪੀ ਦੀ ਹੋਰ ਚੋਟੀ ਦੀ ਲੀਡਰਸ਼ਿਪ ਦੇ ਗੇੜੇ ਲੱਗ ਰਹੇ ਨੇ, ਹਰਜੀਤ ਸਿੰਘ ਗਰੇਵਾਲ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਅਨਿਲ ਸਰੀਨ ਦਾ ਨਾਮ ਵੀ ਸਾਹਮਣੇ ਆ ਰਿਹਾ, ਪੁਰਾਣੇ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਕੁਝ ਇੱਕ ਹੋਰ ਨਾਮ ਵੀ ਸਾਹਮਣੇ ਆ ਰਹੇ ਨੇ।
ਜੀ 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 ਹੂੰ ਹੂੰ ਹੂੰ
ਪਰ ਪਾਰਟੀ ਸੋਚ ਸਮਝ ਕੇ ਫੈਸਲਾ ਲਏਗੀ, ਇਹ ਨਹੀਂ ਕਿ ਇੱਕ ਹੋਰ ਪ੍ਰਧਾਨ ਅਗਰ ਜਾਖੜ ਦੀ ਬਜਾਏ, ਮੈਂ ਤਾਂ ਜਾਖੜ ਨੂੰ ਸ਼ਾਇਦ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏ, ਜੇਕਰ ਨਹੀਂ ਗੱਲ ਬਣਦੀ, ਜਿਵੇਂ ਜਾਖੜ ਬਜਿੱਦ ਨੇ ਕਿ ਮੈਂ ਜਾਣਾ ਹੀ ਜਾਣਾ, ਮੈਂ ਨਹੀਂ ਸਾਂਭਣਾ ਇਹ ਜ਼ਿੰਮੇਵਾਰੀ ਅਜਿਹੇ ਹਾਲਾਤ ਦੇ ਵਿੱਚ, ਤਾਂ ਬੀਜੇਪੀ ਜਾਂ ਤਾਂ ਫਿਰ ਆਪਣੇ ਪੰਜਾਬ ਦੇ ਪੂਰੇ ਹਾਲਾਤ ਨੂੰ ਬਦਲੇਗੀ ਆਪਣੀ ਪਾਰਟੀ ਦੇ, ਜਾਂ ਫਿਰ ਜਾਖੜ ਨੂੰ ਬਦਲਣਾ ਪਏਗਾ।
ਹੂੰ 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 ਹੂੰ
ਬੀਜੇਪੀ ਵਾਸਤੇ ਕੋਈ ਦੂਜਾ ਰਸਤਾ ਬਚਦਾ ਨਹੀਂ, ਤੀਜਾ ਰਸਤਾ।
ਜੀ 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 ਜੀ
ਪਰ ਦੂਜੀ ਗੱਲ ਹੈ ਕਿ ਬੀਜੇਪੀ ਇਹ ਵੀ ਨਹੀਂ ਚਾਹੇਗੀ ਕਿ ਪੰਜਾਬ ਦੇ ਵਿੱਚ ਨਵਾਂ ਪ੍ਰਧਾਨ ਲਾਉਂਦੇ ਸਾਰ ਕੋਈ ਨਵੇਂ ਤਰ੍ਹਾਂ ਦਾ ਰਫੜ ਪੈ ਜੇ।
ਹੂੰ ਹੂੰ ਹੂੰ
ਸੋ ਬੜਾ ਸੋਚ ਸਮਝ ਕੇ ਫੈਸਲਾ ਲੈਣਾ ਹੋਏਗਾ, ਕਿਉਂਕਿ ਬੀਜੇਪੀ ਤਿਆਰੀ ਕਰ ਰਹੀ ਹੈ। ਵਾਰ-ਵਾਰ ਬੀਜੇਪੀ ਦੇ ਆਗੂਆਂ ਨੇ ਵੀ ਕਿਹਾ ਹੈ ਕਿ ਸਾਡਾ ਨਿਸ਼ਾਨਾ ਪੰਜਾਬ ਦੋ ਹਜ਼ਾਰ ਸਤਾਈ ਹੈ, ਤੇ ਖਾਸ ਕਰ ਜਿਸ ਤਰ੍ਹਾਂ ਇਸ ਵਕਤ ਪੋਲੀਟੀਕਲੀ ਅਪਸੈਟ ਹੋਇਆ ਹੋਇਆ ਪੰਜਾਬ, ਕਿਉਂਕਿ ਮੁੱਖ ਮੰਤਰੀ ਪਿੱਛੇ ਬਿਮਾਰ ਸਨ, ਤਾਂ ਉਦੋਂ ਵੀ ਖਬਰਾਂ ਦੇ ਬਾਜ਼ਾਰ ਗਰਮ ਹੋਣ ਲੱਗ ਪਏ ਕਿ ਮੁੱਖ ਮੰਤਰੀ ਬਦਲਿਆ ਜਾ ਰਿਹਾ ਹੈ।
ਜੀ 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 ਜੀ
ਦਿੱਲੀ ਦੀ ਹਾਈ ਕਮਾਨ ਮੁੱਖ ਮੰਤਰੀ ਕੈਂਪ ਨਾਲ ਜਿਹੜੀ ਹੈਗੀ ਹੈ ਜ਼ਿਆਦਾ ਖੁਸ਼ ਨਹੀਂ ਨਜ਼ਰ ਆ ਰਹੀ।
ਹੂੰ ਹੂੰ
ਪੰਜਾਬ 'ਚ ਜਿਹੜਾ ਕਾਂਗਰਸ ਦਾ ਆਧਾਰ ਵੱਧ ਰਿਹਾ ਹੈ, ਤਾਂ ਅਜਿਹੇ 'ਚ ਬੀਜੇਪੀ ਵਾਸਤੇ ਜਿਹੜਾ ਸਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੇ ਦੋ ਹਜ਼ਾਰ ਸਤਾਈ 'ਚ ਹੁੰਦੀਆਂ ਨੇ ਜਾਂ ਜੇ ਪਹਿਲਾਂ ਹੋ ਜਾਂਦੀਆਂ ਨੇ, ਤਾਂ ਉਸ ਅਜਿਹੇ ਹਾਲਾਤ 'ਚ ਬੀਜੇਪੀ ਨੂੰ ਇੱਕ ਮਜ਼ਬੂਤ ਪ੍ਰਧਾਨ ਜ਼ਰੂਰ ਪੰਜਾਬ 'ਚ ਚਾਹੀਦਾ ਹੋਏਗਾ। ਸੋ ਬੀਜੇਪੀ ਵੀ ਫੂਕ ਫੂਕ ਕੇ ਪੈਰ ਰੱਖ ਰਹੀ ਹੈ।
ਹੂੰ
ਬੀਜੇਪੀ ਕੋਲ ਹਾਲੇ ਵੀ ਕਾਂਗਰਸ ਤੋਂ ਆਇਆ ਹੋਇਆ ਇੱਕ ਬੰਦਾ ਜਿਹੜਾ ਮੌਜੂਦ ਹੈ ਪੂਰਾ ਪਰਿਵਾਰ ਸਮੇਤ, ਉਹ ਹੈ ਕੈਪਟਨ ਅਮਰਿੰਦਰ ਸਿੰਘ।
ਜੀ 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 ਜੀ
ਸੋ ਰਾਣਾ ਗੁਰਮੀਤ ਸੋਢੀ ਬੈਠੇ ਨੇ।
ਹੂੰ
ਸੋ ਬੜੇ ਨੇਤਾ ਨੇ, ਬੀਜੇਪੀ ਹੁਣ ਵੀ ਬੜਾ ਸੋਚ ਸਮਝ ਕੇ ਫੈਸਲਾ ਲਏਗੀ, ਪਰ ਫਸਵੀਂ ਸਥਿਤੀ 'ਚ ਜਾਖੜ ਨੇ ਫਸਾ ਦਿੱਤਾ ਹੈ ਆਪਣੀ ਪਾਰਟੀ ਨੂੰ, ਜਿਹੜੀ ਹੁਣ ਉਹਨਾਂ ਦੀ ਪਾਰਟੀ ਹੈ।
ਜੀ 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 ਤਮਾਮ ਜਾਣਕਾਰੀ ਦੇਣ ਲਈ ਧੰਨਵਾਦ।
ਤਾਂ ਇਹ ਸੀ ਮੇਰੇ ਸਹਿਯੋਗੀ ਨੀਲ ਪਲਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ J P Nadda national president ਦੀ ਜਿਹੜੀ ਹੈ ਸੁਨੀਲ ਜਾਖੜ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਇਸ ਮੁਲਾਕਾਤ ਦੇ ਵਿੱਚ ਉਹਨਾਂ ਨੂੰ ਪ੍ਰਧਾਨਗੀ ਤੋਂ ਫਾਰਗ ਕਰਨ ਦੀ ਅਪੀਲ ਕੀਤੀ ਗਈ ਹੈ। ਤਾਂ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਸੁਨੀਲ ਜਾਖੜ ਦੇ ਅਸਤੀਫੇ ਤੇ ਜਿਹੜਾ ਅਟਕਲਾਂ ਜ਼ਰੂਰ ਬਰਕਰਾਰ ਨੇ। ਤਾਂ ਇਸ ਦੇ ਵਿਚਾਲੇ ਹੁਣ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੀ ਕਿ ਸੁਨੀਲ ਜਾਖੜ ਇਸ ਦੌਰਾਨ ਦਿੱਲੀ ਮੌਜੂਦ ਨੇ, ਤਾਂ ਕਿਹਾ ਜਾ ਰਿਹਾ ਕਿ J P Nadda ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਤਾਂ ਮੁਲਾਕਾਤ ਦੌਰਾਨ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਪ੍ਰਧਾਨਗੀ ਤੋਂ ਫਾਰਗ ਕਰਨ ਦੀ ਅਪੀਲ ਕੀਤੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।